ਆਪ ਜੀ ਨੂੰ ਪਤਾ ਵਾ ਵੀ ਜੋ ਸਰਕਾਰਾਂ ਵੱਲੋਂ ਇਹ ਡਰਾਈਵਰਾਂ ਉੱਤੇ ਕਾਨੂੰਨ ਥਾਪਿਆ ਜਾ ਰਿਹਾ, ਤੇ ਇਹ ਕੀ ਕਾਨੂੰਨ ਆ ਰਿਹਾ ਵਾ ਵੀ ਜੇ ਕੋਈ ਡਰਾਈਵਰ ਕੋ ਐਕਸੀਡੈਂਟ ਹੁੰਦਾ ਚਾਲਕ ਤੋਂ, ਉਹਨੂੰ ਜਿਹੜੀ ਆ ਉਹ 10 ਸਾਲ ਦੀ ਸਜ਼ਾ ਔਰ ਕਿੰਨੇ ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ। ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵਾਂ ਭਈ ਵੇਖੋ, ਡਰਾਈਵਰ ਦੇ ਜਿਹੜੇ ਪਹਿਲਾਂ ਹੀ ਹਾਲਾਤ ਮਾੜੇ ਆ, ਵੀ ਘੱਟ ਸੈਲਰੀਆਂ ਲੈ ਕੇ ਤੇ ਆਪਣੇ ਘਰ ਦਾ ਜਿਹੜਾ ਉਹ ਗੁਜ਼ਾਰਾ ਬੜੀ ਮੁਸ਼ਕਲ ਚਲਾਉਣ ਡਿਆ ਵਾ, ਤੇ ਜੇ ਕੋਈ ਇਹੋ ਜਿਹਾ ਜੁਰਮਾਨਾ ਆ ਜਾਂਦਾ ਤਾਂ ਡਰਾਈਵਰ ਤੇ ਉਹਦਾ ਪਰਿਵਾਰ ਤੇ ਖਤਮ ਹੋ ਗਿਆ। ਤਾਂ ਕਰਕੇ ਜੋ ਅੱਜ ਸਾਡੇ ਮਹਿਕਮੇ ਦੇ ਵਿੱਚ Punjab ਰੋਡਵੇਜ਼ ਪਨਬੱਸ PRTC ਦੇ ਵਿੱਚ ਜਿਹੜੀ ਆ ਉਹ 2 ਘੰਟੇ ਦੀ ਸਟ੍ਰਾਈਕ ਰੱਖੀ ਗਈ ਸੀ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਚੱਕੇ ਜਾਮ ਆ ਤੇ ਅਸੀਂ ਵੀ ਜਿਹੜਾ ਇਹ ਆਪਣੀਆਂ ਬੱਸਾਂ ਦੇ ਚੱਕੇ ਜਾਮ ਕਰਾਂਗੇ ਜੇਕਰ ਇਹਨਾਂ ਨੇ ਕਾਨੂੰਨ ਰੱਦ ਨਾ ਕੀਤਾ। ਤਾਂ ਰਾਤ ਦੀ ਕੋਈ ਕੱਲ੍ਹ ਸ਼ਾਮ ਦੀ ਥੋੜ੍ਹੀ ਰਿਆਇਤ ਮਿਲੀ ਆ ਭਈ ਕਾਨੂੰਨ ਜਿਹੜਾ ਵਾ ਉਹਦੇ ਉੱਤੇ ਰੁਕਾਵਟ ਆਈ ਆ ਕਿ ਸਰਕਾਰ ਵੱਲੋਂ ਇਹ ਮੈਸੇਜ ਦਿੱਤਾ ਗਿਆ ਵੀ ਅਸੀਂ ਇਹ ਜਿਹੜਾ ਕਾਨੂੰਨ ਨਹੀਂ ਬਣਾਉਂਦੇ, ਤੇ ਜਿਹਦੇ ਕਰਕੇ ਅੱਜ ਜੋ ਅਸੀਂ ਉਹ 2 ਘੰਟੇ ਦੀ ਜਿਹੜੀ ਸਟ੍ਰਾਈਕ ਆ ਉਹਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਵਾ ਔਰ ਗੇਟ ਰੈਲੀਆਂ ਕਰਕੇ ਅਸੀਂ ਵਰਕਰਾਂ ਨੂੰ ਲਾਮਬੰਦ ਕੀਤਾ ਵਾ ਵੀ ਜੇਕਰ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਆ ਤਾਂ ਅਸੀਂ ਜਿਹੜੀ ਆ ਉਹ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਜਿਹੜੇ ਟਰਾਂਸਪੋਰਟਰ ਜਾਂ ਸਾਡੇ ਡਰਾਈਵਰ ਭਰਾ ਵਾ, ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਬੱਸਾਂ ਦੇ ਚੱਕੇ ਜਾਮ ਕਰ ਦਿਆਂਗੇ।
ਵੇਖੋ ਜੀ, ਪਹਿਲੀ ਤੇ ਗੱਲ ਕਿ ਡਰਾਈਵਰ ਬਣਦਾ ਹੀ ਕੁਝ ਨਹੀਂ, ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਨਹੀਂ ਦੇ ਰਹੇ, ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਣ ਡੇ ਆ। ਤੇ ਇਹ ਕਰਕੇ ਸਰਕਾਰ ਨੂੰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਇਹ ਨਹੀਂ ਆ ਕਿ ਉਲਟਾ ਉਹਨਾਂ ਦਾ ਕਾਨੂੰਨ ਥੋਪ ਕੇ ਉਹਨਾਂ ਦਾ ਨੁਕਸਾਨ ਕਰਨਾ ਚਾਹੀਦਾ। ਕੋਈ 10 7 ਸਾਲ, 7 ਸਾਲ ਦੀ 8 10 ਸਾਲ ਦੀ ਕੈਦ ਔਰ 7 ਲੱਖ ਰੁਪਈਆ ਜੁਰਮਾਨਾ ਕਰ ਦੇਣ। ਇਹ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਤੇ ਮਤਲਬ ਡਰਾਈਵਰ ਕੋਈ ਚਾਹੁੰਦਾ ਨਹੀਂ ਹੈ ਕਿ ਸਾਡੇ ਕੋਲ ਨੁਕਸਾਨ ਹੋਏ ਜਾਂ ਕੋਈ ਐਕਸੀਡੈਂਟ ਹੋਏ, ਅਚਨਚੇਤ ਹੋ ਜਾਂਦੀਆਂ ਹੈ। ਇਹ ਕਰਕੇ ਸਰਕਾਰ ਸਕੂਟਰ ਤੋਂ ਲੈ ਕੇ ਫਿਰ ਆਪਣਾ ਕਾਰ, ਟਰੱਕ, ਇਹ ਸਭ ਸਭ ਕੁਝ ਵਿੱਚ ਆ ਜਾਂਦਾ।
ਡਰਾਈਵਰ ਦਾ ਤਾਂ ਸਾਰੇ ਵਿੱਚ ਆ ਗਏ ਡਰਾਈਵਰ।
ਇਹ ਕਰਕੇ ਇਹ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ ਕਿ ਜ਼ਰੂਰੀ ਇਹ ਇਕੱਲੇ ਡਰਾਈਵਰਾਂ ਨੂੰ ਨਹੀਂ ਆ, ਤੇ ਪਬਲਿਕ ਵੀ ਜਾਂਦੀ ਹੈ ਇਸ ਤੇ। ਇਸ ਕਰਕੇ ਕੋਈ ਇਹਦਾ ਸ਼ੌਂਕ ਨਹੀਂ ਹੈ ਕਿ ਪਬਲਿਕ ਨੂੰ ਖਰਾਬ ਕਰਨ ਦਾ। ਇਹ ਤੇ ਅਸੀਂ ਕਹਿੰਦੇ ਹਾਂ ਕਿ 7 ਤਰੀਕ ਜੋ ਸਰਕਾਰ ਨੇ ਕਿਹਾ ਵਾ, 7 ਤਰੀਕ ਤੱਕ ਆਪਣਾ ਕਾਨੂੰਨ ਵਾਪਸ ਲੈਣ, ਨਹੀਂ ਤੇ ਅਸੀਂ ਫੁੱਲ ਪੁਰਜ਼ੋਰ ਹੜਤਾਲ ਕਰਾਂਗੇ।
ਦੇਖੋ ਜੀ, ਡਰਾਈਵਰ ਤਾਂ ਕੋਈ ਵੀ ਜਿਹੜਾ ਉਹਦੇ ਤੇ ਕਾਨੂੰਨ ਬਣਾ ਰਹੇ ਨੇ 106 ਧਾਰਾ ਦੇ ਵਿੱਚ, ਪਤਨੀ ਮੈਂ ਪੜ੍ਹ ਰਿਹਾ ਸੀ ਅਜੇ ਤੁਸੀਂ ਆ ਗਏ ਹੋ।
ਅਮੈਂਡਮੈਂਟ ਕੀਤੀ।
ਹਿੱਟ ਐਂਡ ਰਨ ਦਾ ਤਾਂ ਮਤਲਬ ਇਹ ਆ ਵੀ ਮਾਰ ਕੇ ਤੇ ਭੱਜ ਗਿਆ। ਪਹਿਲੀ ਗੱਲ ਤਾਂ ਜਦੋਂ ਭੀੜ ਦੇ ਵਿੱਚੋਂ ਜੇ ਕੋਈ ਐਕਸ਼ਨ ਸ਼ਹਿਰ ਦੇ ਵਿੱਚ ਕੋਈ ਹੁੰਦਾ ਹੈ, ਇਹੋ ਜਿਹੇ ਕੰਮ ਜੇ ਕੋਈ ਮੰਨ ਲਓ ਵੀ ਵੱਜ ਗਿਆ ਵਿੱਚ ਕੋਈ, ਹੁਣ ਇਹ ਪਹਿਲਾਂ ਤੇ ਸਿੱਧ ਕਰਨਾ ਪਊ ਵੀ ਵੱਜਾ ਉਹ ਕਿਹੜੀ ਵਜ੍ਹਾ ਨਾਲ ਆ। ਤੇ ਜਦੋਂ ਭੀੜ ਇਕੱਠੀ ਹੁੰਦੀ ਆ, ਉਹਨਾਂ ਡਰਾਈਵਰ ਨੂੰ ਫੜ ਕੇ ਫੈਂਟਾ ਲਾ ਦਿੰਦੇ ਨੇ, ਉਹਦੇ ਸੱਟ ਫੇਟ ਲਾ ਦਿੰਦੇ ਨੇ। ਉਹਦੇ ਵਿਚਾਰਾ ਪਹਿਲਾਂ ਆਪਣੀ ਦਿਹਾੜੀ ਲਾਉਣ ਆਇਆ, 10 ਲੱਖ ਰੁਪਈਆ ਜੁਰਮਾਨਾ।
ਸਜ਼ਾ ਕਿੰਨੀ ਕਰਤੀ ਹੁੰਦੀ, ਪਹਿਲਾਂ ਵੀ ਧਾਰਾਂ ਬਣੀਆਂ ਨੇ, ਉਹਦੇ ਵਿੱਚ 2 ਮਹੀਨੇ 3 ਮਹੀਨੇ ਸਜ਼ਾ ਆ, ਕੋਣ ਕਹਿਲੀ ਦੀ ਆ, 406 ਆ, ਪਤਾ ਨਹੀਂ ਕਿਹਦੀ ਧਾਰਾ ਆ। ਮੇਰੇ ਮੁਤਾਬਕ ਤੇ ਬਹੁਤ ਘਾਤਕ ਸਿੱਧ ਹੋਊਗਾ ਤੇ ਜੇ ਆਲ ਇੰਡੀਆ ਦੇ ਵਿੱਚ ਇਹਦਾ ਵਿਰੋਧ ਹੋਇਆ, ਅਜੇ ਕਾਨੂੰਨ ਲਾਗੂ ਨਹੀਂ ਹੋਇਆ, ਤੇ ਵਾਪਸ ਵੀ ਹੋਊਗਾ, ਕਿਉਂਕਿ ਪਿੱਛੇ ਦੇ ਕਿਸਾਨਾਂ ਤੇ ਵੀ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਫਿਰ ਮੰਨਿਆ ਵੀ ਇਹ ਗਲਤ ਬਣਿਆ। ਫਿਰ ਤਿੱਖਾ ਸੰਘਰਸ਼ ਕਰਾਂਗੇ ਜੀ। ਅਜੇ ਤੇ 1-2 ਦਿਨ ਹੀ ਹੋਈ ਆ ਤੇ ਪੰਪਾਂ ਤੇ ਤੁਸੀਂ ਵੇਖ ਲਿਆ ਹੋਣਾ ਲਾਈਨਾਂ ਕਿੱਦਾਂ ਲੱਗ ਗਈਆਂ। ਲੋਕੀ ਡੋਲੂਆਂ 'ਚ, ਜਿਹੜੇ ਦੁੱਧ ਵਾਲੇ ਡੋਲੂ ਨੇ, ਉਹਨਾਂ 'ਚ ਤੇਲ ਪਾਉਣ ਚਲ ਗਏ ਵੀ ਪਤਾ ਨਹੀਂ ਕੱਲ੍ਹ ਨੂੰ ਮਿਲਣਾ ਕਿ ਨਹੀਂ ਮਿਲਣਾ, ਕਿਉਂਕਿ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਆ ਡਰਾਈਵਰ। ਜੇ ਡਰਾਈਵਰ ਸੇਫ ਨਹੀਂ ਹੋਊਗਾ ਤੇ ਉਹ ਸੜਕ ਤੇ ਕਿਉਂ ਜਾਊਗਾ? ਲੋਕੀ ਛੱਡ ਦੇਣਗੇ ਗੱਡੀਆਂ ਚਲਾਉਣੀਆਂ। ਸਰਕਾਰ ਨੂੰ ਚਾਹੀਦਾ ਕਾਰਾਂ ਤੇ ਕੰਟਰੋਲ ਕਰਨ, ਕਾਰ ਉਹਨੂੰ ਦੇਣ ਜਿਹੜਾ ਕੋਈ ਰਿਜ਼ਰਵ ਕਰਦਾ। ਮੇਰੇ ਵਰਗੇ ਬੰਦੇ ਕੋਲ ਤਿੰਨ ਤਿੰਨ ਕਾਰਾਂ ਨੇ, ਜਿਹੜਾ 10,000 ਤਨਖਾਹ ਲੈਣ ਡਿਆ ਉਹਨੂੰ ਵੀ ਬੈਂਕ ਦੇਈ ਜਾਂਦਾ ਕਾਰਾਂ, ਸਕੂਟਰ, ਮੋਟਰਸਾਈਕਲ, ਉਹਨੂੰ ਕਲੋਜ਼ ਕਰਨ, ਘੱਟ ਕਰਨ।